ਇੱਕ ਪ੍ਰਾਈਵੇਟ ਸਕੂਲਾਂ ਦੇ ਵਿੱਚ ਹਰ ਸਾਲ ਸਲੇਬਸ ਚੇਂਜ ਹੋ ਜਾਂਦਾ ਹੈ, ਇਹਦੇ ਬਾਰੇ ਸਰਕਾਰ ਕੀ ਕਰ ਰਹੀ ਹੈ? ਕੀ ਉਹਨਾਂ ਨੂੰ ਹਰ ਸਾਲ ਅਹਿਸਾਸ ਹੁੰਦਾ ਵੀ ਪਿਛਲੇ ਸਾਲ ਅਸੀਂ ਪੜ੍ਹੇ ਲਿਖੇ ਨਹੀਂ ਸੀ, ਐਤਕੀ ਜ਼ਿਆਦਾ ਪੜ੍ਹ ਗਏ, ਸਲੇਬਸ ਚੇਂਜ ਕਰਤੀ?
ਬਿਲਕੁਲ ਇਹਦੇ
ਗਰੀਬ ਬੰਦੇ ਨੂੰ ਕਿਤਾਬਾਂ ਲੈਣੀਆਂ ਜਿਹੜੀਆਂ ਔਖੀਆਂ ਹੋ ਜਾਂਦੀਆਂ।
ਨਹੀਂ ਉਹ
ਅਸੀਂ ਪੜ੍ਹਦੇ ਸੀ, ਅਸੀਂ ਕਿਤਾਬਾਂ ਲੈ ਲੈਂਦੇ ਸੀ ਇੱਕ ਦੂਜੇ ਤੋਂ, ਹੁਣ ਤਾਂ ਉਹ ਸਿਸਟਮ ਹੀ ਖਤਮ ਹੋ ਗਿਆ।
ਨਹੀਂ, ਉਹ ਅਸੀਂ ਡੀਓ ਸਭਾ ਤੇ ਅਸੀਂ ਗੱਲ ਕਰੀ ਉਹਦੇ ਬਾਰੇ।
ਅੱਠਵੀਂ ਤੱਕ ਫ੍ਰੀ ਫ੍ਰੀ ਹੈ ਬੁੱਕਸ, ਕਿਤਾਬਾਂ ਫ੍ਰੀ ਹੈ ਸਰ।
ਨਹੀਂ, ਪ੍ਰਾਈਵੇਟ
ਪ੍ਰਾਈਵੇਟ ਸਕੂਲਾਂ ਦੀ ਗੱਲ ਕਰ ਰਹੇ ਹਾਂ।
ਪ੍ਰਾਈਵੇਟ ਨਹੀਂ ਹੈਗੀਆਂ।
ਪ੍ਰਾਈਵੇਟ।
ਬਾਹਰ ਸ਼ੌਪ ਤੇ ਦੇ ਦੇਣੇ ਜੀ।
ਉਹ ਅਸੀਂ ਅਸੀਂ ਨਹੀਂ, ਉਹਦੇ ਬਾਰੇ ਨਾ ਹੁਣ ਕੋਈ ਜਲਦੀ ਉਹਦਾ ਕੋਈ ਹੱਲ ਕਰਨ ਲੱਗਿਆ ਤਾਂ ਕਿ ਉਹ ਨਾ ਹੋਵੇ।
ਆਪਾਂ ਵੀ ਐਵੇਂ ਪੜ੍ਹੇ, ਕਿਤਾਬਾਂ ਲੈ ਲਈਆਂ।
ਜਿਹੜੀ ਪ੍ਰੋਬਲਮ ਹੈ ਉਹ ਸਾਰੇ ਦੇ ਸਾਹਮਣੇ ਹੀ ਹੈ।
ਕਿਤਾਬਾਂ ਇੱਕੋ ਦੁਕਾਨ ਤੋਂ ਮਿਲਦੀਆਂ ਨੇ ਜੀ, ਤੇ ਕੋਈ ਰੀਜਨ ਨਹੀਂ ਸਾਰਿਆਂ ਨੂੰ ਕੋਈ ਲੈਂਦਾ ਹੈ।
ਕਿਤਾਬਾਂ ਤਾਂ ਹੁਣ ਕੋਈ ਦੂਜਾ ਦੁਕਾਨ ਰੱਖ ਲਵੇ, ਕੌਣ ਰੋਕ ਸਕਦਾ?
ਸਰ, ਰੱਖਦੇ ਕੋਈ ਨਹੀਂ ਜੀ, ਉਹ ਵੇਖਦੇ ਨੇ, ਇੱਕੋ ਦੁਕਾਨ ਤੋਂ ਮਿਲਦੀਆਂ ਜੋ ਵੀ ਮਿਲਦੀਆਂ।
ਨਹੀਂ ਨਹੀਂ, ਕਿਤਾਬਾਂ ਦੇ ਇੱਕ ਸਕੂਲ ਵਾਲੇ ਜਿਹੜੇ
ਨਹੀਂ, ਉਹ ਬਿਲਕੁਲ ਮੈਂ ਸਮਝਦਾ ਸਾਰੀ ਗੱਲ ਕਿਵੇਂ ਚੱਲਦਾ ਹੈ, ਪਰ ਇਹ ਦੇਖ- ਵੇਖੋ, ਕਿਤਾਬ ਕੋਈ ਵੀ ਰੱਖ ਸਕਦਾ ਇਹਦੇ 'ਚ ਕੋਈ।
ਇਹ ਨਵੇਂ ਚਲਾ ਨਹੀਂ ਜਾਂਦਾ।
ਉਹਦੇ ਬਾਰੇ ਡੀਓ ਸਭਾ ਨੂੰ ਆਪਾਂ ਕਰ ਲੈਣੇ ਗੱਲ, ਕੀ ਹੱਲ ਹੋ ਸਕਦਾ ਹੈ।
ਕਮੇਟੀਆਂ ਬਣਾ ਕੇ।
ਜਲਦੀ ਤੋਂ ਜਲਦੀ ਉਹ ਵੀ ਹੱਲ
ਜੀ ਵਿਧਾਇਕ ਸਾਹਿਬ, ਅੱਜ ਕਿਸ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਬੁਲਾਈ ਗਈ ਹੈ?
ਮੈਂ ਅੱਜ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਤੇ ਜੋ ਜਲਾਲਾਬਾਦ ਹਲਕੇ ਲਈ ਐਜੂਕੇਸ਼ਨ ਡਿਵੈਲਪਮੈਂਟ ਹੋਈ, ਜੋ ਜਲਾਲਾਬਾਦ ਹਲਕੇ।
ਬਹੁਤ ਹੀ ਰਿਸਪੈਕਟਡ ਐਮਐਲਏ ਜਲਾਲਾਬਾਦ ਗੋਲਡੀ ਕੰਬੋਜ ਜੀ, ਵੱਖ-ਵੱਖ ਅਫੀਸ਼ੀਅਲ ਇਹ ਗੈਟ ਟੂਗੇਦਰ ਰੱਖੀ ਹੈ, ਮੀਟਿੰਗ ਰੱਖੀ ਹੈ। ਤਾਂ ਇਹਦੇ ਵਿੱਚ ਸਰ ਜੇ ਮੈਂ ਬਰੀਫ ਕਰਾਂ ਤਾਂ ਲਾਸਟ ਲਾਸਟ ਤਿੰਨ ਸਾਲਾਂ 'ਚ ਇੱਕ ਸੌ ਸਤੱਤਰ ਕਲਾਸਰੂਮ ਆਪਣੇ ਜਲਾਲਾਬਾਦ ਹਲਕੇ ਦੇ ਜਿਹੜੇ ਵੱਖ-ਵੱਖ ਸਕੂਲਾਂ 'ਚ ਆਏ ਹੈ ਤੇ ਉਹਦੇ ਨਾਲ ਹੀ ਇੰਟਰੈਕਟਿਵ ਪੈਨਲ ਇੱਕ ਸੌ ਕੰਪਿਊਟਰ ਲੈਬ ਹੈ, ਆਪਣੇ ਸਾਇੰਸ ਲੈਬ ਹੋ ਗਈ, ਉਸ ਤੋਂ ਬਾਅਦ ਕੈਮਿਸਟਰੀ ਲੈਬ, ਫਿਜ਼ਿਕਸ ਲੈਬ, ਇਹ ਲੈਬਸ ਆਪਾਂ ਨੂੰ ਵੀਹ ਆਈਆਂ ਆਪਣੇ ਹਲਕੇ 'ਚ। ਇਸੇ ਤਰ੍ਹਾਂ ਚਾਰ ਦੀਵਾਰੀ, ਨਵੀਂ ਚਾਰ ਦੀਵਾਰੀ ਆਪਾਂ ਨੂੰ ਪੰਤਾਲੀ ਸੌ ਛਿਆਸੀ ਮੀਟਰ ਆਈ ਹੈ ਤੇ ਮੈਨੂੰ ਲੱਗਦਾ ਨਹੀਂ ਆਪਣੇ ਸਰ ਹਲਕੇ ਦਾ ਕੋਈ ਇਹੋ ਜਿਹਾ ਸਕੂਲ ਹੈ ਜਿੱਥੇ ਚਾਰ ਦੀਵਾਰੀ ਨਾ ਹੋਵੇ। ਸਾਰਿਆਂ ਨੂੰ ਆ ਚੁੱਕੀ ਹੈ। ਜੇ ਕੋਈ ਰਿਪੇਅਰ ਹੋਣ ਵਾਲੀ ਹੈ ਤਾਂ ਰਿਪੇਅਰ ਵਾਲੀ ਵੀ ਆਈ ਹੈ, ਰਿਪੇਅਰ ਦੀ ਗ੍ਰਾਂਟ ਵੀ ਆਈ ਹੈ। ਇਸੇ ਤਰ੍ਹਾਂ ਖੇਡ ਦੇ ਮੈਦਾਨ ਤੇ ਆਪਣੇ ਸਕੂਲ ਆਫ ਐਮੀਨੈਂਸ ਹੈਗੇ ਨੇ ਆਪਣੇ। ਜੇ ਸਾਰੇ ਡਿਸਟ੍ਰਿਕਟ 'ਚ ਕਰੀਏ ਗੱਲ ਹੈ, ਪ੍ਰਾਇਮਰੀ ਵੀ ਹੈ, ਪ੍ਰਾਇਮਰੀ 'ਚ ਚਾਲੀ ਪੁਆਇੰਟ ਚਾਲੀ ਲੱਖ ਦੀ ਪਰ ਸਕੂਲ ਗ੍ਰਾਂਟ ਆਉਂਦੀ ਹੈ। ਇਸੇ ਤਰ੍ਹਾਂ ਸੈਕੰਡਰੀ ਸੈਕੰਡਰੀ ਹੈਗੇ ਨੇ, ਉਹ ਵੀ ਸਕੂਲ ਆਫ ਹੈਪੀਨੈਸ ਹੈ, ਉਹਨਾਂ ਦਾ ਕੰਮ ਚੱਲ ਰਿਹਾ ਹੈ। ਇਸੇ ਤਰ੍ਹਾਂ ਮੇਜਰ ਮਾਈਨਰ ਰਿਪੇਅਰ ਹਰੇਕ ਤਰ੍ਹਾਂ ਦੀ ਗ੍ਰਾਂਟ ਮਿਲਾ ਕੇ ਟੋਟਲ ਗ੍ਰਾਂਟ ਜਿਵੇਂ ਸਰ ਨੇ ਦੱਸਿਆ ਹੈ ਅੜਤਾਲੀ ਕਰੋੜ ਰੁਪਈਆ ਲਗਭਗ ਜਲਾਲਾਬਾਦ ਹਲਕੇ ਦੇ ਸਕੂਲਾਂ ਨੂੰ ਪ੍ਰਾਪਤ ਹੋਈ ਹੈ। ਤਾਂ ਮੈਨੂੰ ਲੱਗਦਾ ਨਹੀਂ, ਮੈਂ ਵੀ ਪਿਛਲੇ ਸਾਲਾਂ 'ਚ ਦੇਖ ਰਿਹਾ ਹਾਂ ਵੀ ਇੰਨੀ ਗ੍ਰਾਂਟਸ ਮਾਨਯੋਗ ਈ ਐਮ ਸਾਹਿਬ ਉਸ ਦੇ ਫਾਜ਼ਿਲਕਾ ਜ਼ਿਲ੍ਹੇ ਨੂੰ ਦਿੱਤੀ ਹੈ। ਬਾਕੀ ਐਮ ਐਲ ਏ ਸਾਹਿਬ ਦੀ ਰਹਿਨੁਮਾਈ ਹੇਠ ਜੋ ਹੋਰ ਵੀ ਕੋਈ ਕਮੀ ਹੈ ਕਿਸ ਲੈਵਲ 'ਤੇ ਸਾਨੂੰ ਲੱਗਦੀ ਹੋਈ ਤਾਂ ਮੈਂ ਆਪਦੇ ਵੱਲੋਂ ਤੇ ਐਮ ਐਲ ਏ ਸਾਹਿਬ ਅਸੀਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂ, ਮੇਰੇ ਵੱਲੋਂ।
ਐਮਐਲਏ ਸਾਹਿਬ, ਇੱਕ ਇੱਥੇ ਸਵਾਲ ਹੈ।
ਇੱਕ ਮਿੰਟ। ਸਰਕਾਰ ਦਾ ਇੱਕ ਹੀ ਟੀਚਾ ਸੀ ਪਹਿਲਾਂ, ਜਦੋਂ ਆਪਾਂ ਆਮ ਆਦਮੀ ਸਰ ਪਾਰਟੀ ਲਈ ਵੋਟ ਮੰਗਦੇ ਸੀ, ਔਰ ਚਾਹੇ ਉਹ ਦਿੱਲੀ ਹੋਵੇ ਚਾਹੇ ਪੰਜਾਬ ਹੋਵੇ, ਇੱਕੋ ਹੀ ਸੀ ਵੀ ਐਜੂਕੇਸ਼ਨ ਮਸਟ ਹੋਣੀ ਚਾਹੀਦੀ। ਇੱਕੋ ਪੜ੍ਹਾਈ ਹੈ ਜਿਹੜੀ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੀ ਹੈ, ਔਰ ਫਾਜ਼ਿਲਕਾ ਡਿਸਟ੍ਰਿਕਟ ਤਾਂ ਐਜੂਕੇਸ਼ਨ ਦੀ ਹੱਬ। ਮੈਂ ਬਹੁਤ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਔਰ ਸਾਡੇ ਮਾਨਯੋਗ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਦਾ, ਜਿਨ੍ਹਾਂ ਨੇ ਸਾਡੇ ਬਾਰਡਰ ਏਰੀਏ ਨੂੰ ਤਕਰੀਬਨ ਮੇਰੇ ਜ਼ਿਲ੍ਹੇ 'ਚ ਸਭ ਤੋਂ ਵੱਧ ਗ੍ਰਾਂਟ, ਤਕਰੀਬਨ ਅਠਤਾਲੀ ਕਰੋੜ ਰੁਪਏ ਗ੍ਰਾਂਟ ਦੇ ਕੇ ਅ, ਸਕੂਲਾਂ ਦੀ ਨੁਹਾਰ ਬਦਲੀ ਹੈ। ਔਰ ਜੇ ਗੱਲ ਕਰੀਏ ਪਿਛਲੇ ਸਮੇਂ 'ਚ ਤਾਂ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਬੈਠੇ ਆ, ਇਹਨਾਂ ਦਾ ਇੱਕ ਸਕੂਲ ਹੁੰਦਾ ਸੀ ਆਤੂ ਵਾਲਾ ਪ੍ਰਭਾਤ ਸਿੰਘ ਵਾਲਾ, ਉਹਦੇ ਅੱਜ ਤੱਕ ਚਾਰ ਦੀਵਾਰੀ ਵੀ ਨਹੀਂ ਹੋਈ ਸੀ, ਉਹਦੀ ਵੀ ਗ੍ਰਾਂਟ ਹੋਣੀ ਸ਼ੁਰੂ ਹੋਈ ਹੈ। ਚਾਹੇ ਸੋਹਣਾ ਸੰਦਰ ਪਿੰਡ ਲੈ ਲਓ, ਕਈ ਪਿੰਡ ਇਹੋ ਜਿਹੇ ਸੀ ਜਿਨ੍ਹਾਂ ਦੀ ਸਕੂਲਾਂ ਦੀ ਆਜ਼ਾਦੀ ਦੇ ਅਠੱਤਰ ਸਾਲਾਂ ਬਾਅਦ ਵੀ ਚਾਰ ਦੀਵਾਰੀ ਨਹੀਂ ਹੋਈ ਸੀ, ਉਹ ਚਾਰ ਦੀਵਾਰੀਆਂ ਹੁਣ ਹੋਈਆਂ। ਜਿਵੇਂ ਡੀਓ ਸਾਹਿਬ ਨੇ ਦੱਸਿਆ, ਇੱਕ ਸੌ ਸਤੱਤਰ ਸਮਾਰਟ ਸਕੂਲ ਆਏ ਹੈ ਔਰ ਜਿਹੜੇ ਟੱਚ ਪੈਨਲ ਆਏ, ਬੱਚਿਆਂ ਲਈ ਨਵੀਂ ਟੈਕਨੋਲੋਜੀ ਆ ਗਈ। ਦੋ ਸਕੂਲ ਆਫ ਐਮੀਨੈਂਸ ਹੈ, ਜਿਹੜਾ ਸਾਡਾ ਬॉयਜ਼ ਸਕੂਲ ਸੀ, ਅਸੀਂ ਉਹਨੂੰ ਕੋਐਡ ਕਰਕੇ ਸਕੂਲ ਆਫ ਐਮੀਨੈਂਸ ਬਣਾਤਾ। ਉਸ ਤੋਂ ਬਾਅਦ ਇਹ ਕਰਨੀ ਵਾਲੇ ਬਹੁਤ ਵਧੀਆ ਸਕੂਲ ਆਫ ਐਮੀਨੈਂਸ ਸਕੂਲ ਬਣਾਇਆ ਔਰ ਸਕੂਲ ਆਫ ਹੈਪੀਨੈਸ ਬਣੇ। ਚੌਂਹਠ ਚੌਂਹਠ ਲੱਖ ਰੁਪਏ ਅਸੀਂ, ਚਾਹੇ ਉਹ ਬੱਗੇ ਕੀ ਸਕੂਲ ਹੋਵੇ, ਰੋਡ ਵਾਲੇ ਮੰਡੀ ਸਕੂਲ ਹੋਵੇ, ਅੱਡ ਅੱਡ ਸਕੂਲਾਂ ਨੂੰ ਦਿੱਤੇ। ਅਹ ਚੱਕ ਜਾਨੀਸਰ ਸਕੂਲ ਸੀ। ਕਈ ਸਕੂਲ ਤਾਂ ਇਹੋ ਜਿਹੇ ਸੀ ਜਿੱਥੇ ਇੱਕ ਇੱਕ ਕਮਰਾ ਸੀ ਔਰ ਜਿੱਥੇ ਹੁਣ ਦੋ ਦੋ ਤਿੰਨ ਤਿੰਨ ਕਮਰੇ ਦੇਖ ਦਿੱਤੇ। ਕੱਲ੍ਹ ਮੈਂ ਮੰਮੂ ਖੇੜੇ ਪਿੰਡ ਗਿਆ ਸੀ, ਖਾਟਵਾ ਪਿੰਡ ਹੈ, ਲਾਸਟ ਪਿੰਡ ਹੈ JALALABAD ਹਲਕੇ ਦਾ, ਤਾਂ ਛੱਤਾਂ ਵੀ ਡਿੱਗਣ ਵਾਲੀਆਂ ਸੀ ਕਮ ਕਮਰੇ ਦੀ, ਉੱਥੇ ਵੀ ਦੋ ਕਮਰੇ ਦਿੱਤੇ। ਔਰ ਕੋਈ ਪਿੰਡ ਇਹੋ ਜਿਹਾ ਨਹੀਂ ਰਿਹਾ ਹੋਣਾ ਜਿੱਥੇ ਸਕੂਲ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਔਰ ਪੰਜਾਬ ਦਾ ਪਹਿਲਾ ਸਕੂਲ JALALABAD 'ਚ ਇੱਕ ਅਪਗ੍ਰੇਡ ਹੈ, ਟਾਹਲੀ ਵਾਲੇ ਜੱਟਾਂ, ਜਿਹੜਾ ਉਹ ਪ੍ਰਾਇਮਰੀ ਤੋਂ ਮਿਡਲ ਕਰਿਆ ਤਾਂ ਕਿ ਉਹਨਾਂ ਨੂੰ ਬੱਚਿਆਂ ਨੂੰ ਦੂਰ ਨਾ ਜਾਣਾ ਪਵੇ। ਸੋ ਇਹੀ ਕੋਸ਼ਿਸ਼ ਹੈ ਆਪਦੇ ਹਲਕੇ ਦੇ ਬੱਚਿਆਂ ਦੀ ਪੜ੍ਹਾਈ ਚੰਗੀ ਹੋ ਸਕੇ ਔਰ ਉਹ ਚੰਗੀ ਪੜ੍ਹਾਈ ਕਰਕੇ ਆਪਦੇ ਹਲਕੇ ਦੇ ਬੱਚੇ ਇੱਥੇ ਸੈੱਟ ਵੀ ਹੋ ਸਕਣ, ਕਿਉਂਕਿ ਸਰਕਾਰ ਨੇ ਬਹੁਤ ਟਰਾਂਸਪੇਰੈਂਟ ਪਾਲਿਸੀ ਬਣਾਈ ਹੈ ਜੌਬਸ ਦੀ, ਜਿਹੜਾ ਅੱਜ ਤੱਕ ਕਿਸੇ ਸਰਕਾਰ ਤੋਂ ਨਹੀਂ ਹੋਇਆ। ਫਿਫਟੀ ਟੂ ਥਾਊਸੈਂਡ, ਬਵੰਜਾ ਹਜ਼ਾਰ ਨੌਕਰੀਆਂ ਸਰਕਾਰ ਨੇ ਅ, ਲੋਕਾਂ ਨੂੰ ਦਿੱਤੀਆਂ, ਲੋਕਾਂ ਦੇ ਘਰ ਦੇ ਚੁੱਲ੍ਹੇ ਜਗਦੇ ਕੀਤੇ ਹੈ। ਇਹਦੇ ਲਈ ਬਹੁਤ ਬਹੁਤ ਧੰਨਵਾਦ। ਬਾਕੀ ਜੇ ਤੁਹਾਡੀ ਕੋਈ ਗੱਲ ਹੈ ਉਹਦੇ ਬਾਰੇ ਤੁਸੀਂ ਮੈਨੂੰ।
ਸਰ, ਜਿਹੜੇ ਇੰਨੀ ਇਨਵੈਸਟਮੈਂਟ ਪੰਜਾਬ ਸਰਕਾਰ ਨੇ ਕੀਤੀ ਹੈ, ਇਹਨੂੰ ਰਿਟਰਨ ਦੇ ਰੂਪ ਵਿੱਚ ਕੀ ਮਿਲੇਗਾ?
ਐਮਐਲਏ ਸਾਹਿਬ ਤੋਂ ਸ਼ੁਰੂ ਹੋ ਰਹੇ।
ਹਾਂਜੀ,
ਰਿਟਰਨ ਕੀ ਮਿਲੇਗੀ ਸਰਕਾਰ ਨੂੰ?
ਰਿਟਰਨ ਸਰਕਾਰ ਨੂੰ ਮਿਲੇਗੀ, ਨੌਜਵਾਨ ਪੀੜ੍ਹੀ ਜਿਹੜੀ ਸਾਡੀ ਹੈ ਬੇਰੁਜ਼ਗਾਰ ਸੀ, ਪੜ੍ਹ ਲਿਖ ਕੇ ਕਈ ਵਿਚਾਰੇ ਤੁਰੇ ਫਿਰਦੇ ਸੀ। ਜਦੋਂ ਹੁਣ ਪੜ੍ਹਾਈ ਵੀ ਚੰਗੀ ਹੋਊਗੀ, ਬੱਚਿਆਂ ਦੀ ਥਿੰਕਿੰਗ ਵੀ ਚੰਗੀ ਹੋਊਗੀ, ਬੱਚੇ ਆਪਦੇ ਪੈਰਾਂ ਤੇ ਖੜ੍ਹੇ ਹੋ ਜਾਣਗੇ। ਇਦੋਂ ਵੱਡਾ ਪੁੰਨ ਵਾਲਾ ਕੋਈ ਕੰਮ ਨਹੀਂ ਜੋ ਆਪਦੇ ਪੈਰਾਂ ਤੇ ਕੋਈ ਨੌਕਰੀ ਲੱਗ ਗਿਆ, ਆਪਦੇ ਘਰ ਦਾ ਚੁੱਲ੍ਹਾ। ਇਹੀ ਸਰਕਾਰ ਦਾ ਮੇਨ ਮੋਟਿਵ ਸੀ ਵੀ ਪੜ੍ਹਾਈ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਕੋਈ ਖਰੀਦ ਨਹੀਂ ਸਕਦਾ।
ਕੀ ਸਰਕਾਰੀ ਸਕੂਲਾਂ ਦੇ ਟੀਚਰ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਉਣਗੇ?
ਬਿਲਕੁਲ, ਇਹ ਹੋਣਾ ਚਾਹੀਦਾ ਹੈ। ਸਰਕਾਰੀ ਸਕੂਲ ਦੇ ਟੀਚਰਸ ਨੂੰ ਵੀ ਇਹ ਜ਼ਰੂਰੀ ਚਾਹੀਦਾ ਵੀ ਜਿਹੜੇ ਸਕੂਲ 'ਚ ਉਹ ਆਪ ਪੜ੍ਹਦੇ ਆ ਤਾਂ ਕਿ ਉੱਥੇ।
ਪਿੰਡ ਦੇ ਲੋਕਾਂ ਨੂੰ ਬੜੀ ਦੂਰ ਦੂਰ ਜਾ ਕੇ ਸੈਕੰਡਰੀ ਜਾਂ ਹਾਇਰ ਐਜੂਕੇਸ਼ਨ ਲਈ ਜਾਣਾ ਪੈਂਦਾ, ਉਹਦੇ ਲਈ ਸਰ ਤੁਸੀਂ ਕੀ ਕਰ ਰਹੇ?
ਅਸੀਂ ਗਿਆਰਾਂ ਬਾਰਾਂ ਸਕੂਲ ਆਇਡੈਂਟੀਫਾਈ ਕਰੇ ਆ। ਉਹਦੀ ਇੱਕ ਐਜੂਕੇਸ਼ਨ ਦੀ ਪਾਲਿਸੀ ਹੈ ਵੀ ਜਦੋਂ ਪ੍ਰਾਇਮਰੀ ਤੋਂ ਮਿਡਲ ਕਰਨਾ, ਮਿਡਲ ਤੋਂ ਹਾਈ ਕਰਨਾ ਔਰ ਹਾਈ ਤੋਂ ਸੀਨੀਅਰ ਸੈਕੰਡਰੀ ਕਰਨਾ, ਕਿਲੋਮੀਟਰ ਕਿੰਨੇ ਹੋਣੇ ਚਾਹੀਦੇ। ਜਿਹੜਾ ਜਿਹੜਾ ਸਕੀਮ ਉਹ ਫੋਲੋ ਕਰਦਾ, ਜਿਵੇਂ ਸਾਡਾ ਲੱਧੂ ਵਾਲਾ ਉਤਾੜ ਸਕੂਲ, ਲੱਧੂ ਵਾਲਾ ਉਤਾੜ ਹੈ ਜਿਹੜਾ ਨਹਿਰਾਂ ਦੇ ਉੱਪਰ ਹੈ, ਉਹ ਸਕੂਲ ਦੀ ਜਗ੍ਹਾ ਘੱਟ ਸੀ, ਉਹਦਾ ਅਸੀਂ ਮਤਾ ਪਾਤਾ, ਬਟ ਉਹ ਇੱਕ ਦੋ ਮਹੀਨੇ ਦਾ ਹੋਰ ਪ੍ਰੋਸੀਜਰ ਹੈ। ਇੱਦਾਂ ਅਲੱਗ-ਅਲੱਗ ਸਕੂਲਾਂ 'ਚ ਜਿਨ੍ਹਾਂ ਜਿਨ੍ਹਾਂ ਦੀ ਰਿਕੁਆਇਰਮੈਂਟ ਸੀ, ਅਸੀਂ ਉਹ ਫਾਰਮੈਟ ਪੂਰਾ ਕਰਕੇ ਡੀਓ ਸਭਾ ਨੂੰ ਡੀਓ ਉੱਥੇ ਚੰਡੀਗੜ੍ਹ ਚਲੇ ਗਏ। ਬੜੀ ਜਲਦੀ ਉਹ ਵੀ ਅਪਡੇਟ ਦੀ ਕੋਸ਼ਿਸ਼।
ਐਮਐਲਏ ਸਾਹਿਬ, JALALABAD ਵਿੱਚ
ਜਿਵੇਂ ਤੁਸੀਂ ਕਹਿ ਰਹੇ ਹੋ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਬਹੁਤ ਟੀਚਰ ਆਪਣੇ ਲੱਗੇ ਹੋਏ ਨੇ, ਜਿਹੜੇ ਤੋਂ ਤਰਨ ਤਾਰਨ ਜਾ ਰਹੇ ਜਾਂ ਹੋਰ ਜਾ ਰਹੇ ਹੈ। ਸਰ, ਉਹਨਾਂ ਨੂੰ ਬੜੀ ਪ੍ਰੋਬਲਮਸ ਆਉਂਦੀ, ਜਿਵੇਂ ਐਕਸੀਡੈਂਟ ਵੀ ਹੋਏ ਹੈ, ਉਹਨਾਂ ਦੀ ਟ੍ਰਾਂਸਫਰਸ ਦਾ ਕੀ ਕੋਈ ਸੋਲੂਸ਼ਨ ਨਿਕਲਦਾ ਨਿਕਲ ਰਿਹਾ ਜੀ?
ਦੇਖੋ, ਆਪਣੇ ਪਰਿਵਾਰ ਦੇ ਮੈਂਬਰ ਹੈ, ਬਹੁਤ ਕਿਸਮਤ ਵਾਲੇ ਆ ਵੀ ਸਾਡੇ ਜ਼ਿਲ੍ਹੇ ਨੂੰ ਇਹ ਕੁਦਰਤ ਨੇ ਬਖਸ਼ਿਸ਼ ਕੀਤੀ ਹੈ ਵੀ ਸਾਡੇ ਕੋਲ ਹੀ ਜ਼ਿਆਦਾ ਟੀਚਰਸ ਨੇ। ਪਰ ਗੱਲ ਹੈ ਵੀ ਜਦੋਂ ਆਲ ਓਵਰ ਪੰਜਾਬ ਚਲਾਉਣਾ ਹੋਵੇ, ਜਿੱਥੋਂ ਦੀ ਰਿਕੁਆਇਰਮੈਂਟ ਹੁੰਦੀ ਹੈ, ਫੋਰ ਐਗਜ਼ਾਮਪਲ ਜਿਵੇਂ ਦੁਆਬਾ, ਉਹ ਬਾਹਰ ਫੋਰਨ ਚਲੇ ਜਾਂਦੇ, ਅੰਮ੍ਰਿਤਸਰ ਵਾਲੇ, ਹੁਣ ਪੱਟੀ ਵਾਲੇ, ਅਲੱਗ-ਅਲੱਗ ਏਰੀਆ ਦਾ ਅਲੱਗ-ਅਲੱਗ ਸਿਸਟਮ ਹੈ। ਜਦੋਂ ਪੇਪਰ ਹੁੰਦਾ ਹੈ ਤਾਂ ਜਿਹੜਾ ਬੱਚਾ ਸਿਲੈਕਟ ਹੁੰਦਾ, ਉਹ ਚਾਹੇ JALALABAD ਦਾ ਹੋਵੇ, ਚਾਹੇ ਪੱਟੀ ਦਾ ਹੋਵੇ, ਚਾਹੇ ਅੰਮ੍ਰਿਤਸਰ ਦਾ ਹੋਵੇ, ਜੋਬ ਉਸ ਹਿਸਾਬ ਨਾਲ ਮਿਲਣੀ ਆ। ਬਿਲਕੁਲ ਉਹਦੀ ਵੀ ਕੋਸ਼ਿਸ਼ ਚੱਲਦੀ ਵੀ ਜਿਹੜਾ ਬੱਚਾ ਦੂਰ ਜਾਂਦਾ ਉਹਦੇ ਲਈ ਜਲਦੀ ਕੁਝ ਨੇੜੇ ਦਾ।
JALALABAD ਵਿੱਚ ਐਮਐਲਏ ਸਾਹਿਬ ਐਸੇ ਸਕੂਲ ਨੇ ਜਿਹੜੇ ਇਹਨਾਂ ਦੀ ਹਾਲਤ ਬਹੁਤ ਮਾੜੀ। ਸਿਟੀ ਸਕੂਲ ਲੈ ਲਓ, ਹੋਰ ਆਪਣਾ ਦਰ- ਅਹ ਦਰਪਨ ਐਸੀ ਮਾਰਕੀਟ ਵਾਲੇ ਜਿਹੜਾ ਪੁਰਾਣਾ ਸਕੂਲ, ਬਹੁਤ ਹਾਲਾਤ ਮਾੜੇ ਨੇ ਉੱਥੇ ਸਕੂਲਾਂ ਦੇ। ਉਹ ਕੰਮ ਕਦੋਂ ਸ਼ੁਰੂ ਹੋ ਜਾਏਗਾ?
ਮੈਂ ਕੱਲ੍ਹ ਉੱਥੇ ਗਿਆ ਸੀ, ਤੁਸੀਂ ਹੁਣ ਜਾ ਕੇ ਵੇਖਿਓ, ਤੁਸੀਂ ਪਿੱਛੇ ਦਿਨ ਗਏ ਹੋਣੇ ਨੇ, ਤੁਸੀਂ ਕੱਲ੍ਹ ਜਾ ਕੇ ਵੇਖਿਓ, ਉੱਥੇ ਇੱਕ ਉਹਨਾਂ ਦੇ ਰੂਮ 'ਚ ਉੱਪਰ ਫਸਟ ਫਲੋਰ ਤੇ ਰੂਮ ਦਿੱਤਾ ਬਣਾ ਕੇ, ਉਹਦੇ 'ਚ ਇੱਕ ਪ੍ਰੋਬਲਮ ਹੈ, ਉਹ ਵਕਫ ਬੋਰਡ ਦੀ ਜ਼ਮੀਨ ਹੈ ਜਿਹੜੀ ਲੈਫਟ ਸਾਈਡ ਤੇ, ਉਹ ਛੇੜ ਨਹੀਂ ਸਕਦੇ।
ਜੀ।
ਉਹ ਮੇਰੀ ਵਕਫ ਬੋਰਡ ਨਾਲ ਮੀਟਿੰਗ ਹੈ ਸਾਡੀ ਪਰਸੋਂ, ਉਹ ਅਸੀਂ ਕੋਸ਼ਿਸ਼ ਕਰ ਰਹੇ ਵਕਫ ਬੋਰਡ ਨਾਲ ਜੁਆਇੰਟ ਕਰਕੇ ਕੋਈ ਲਾਇਬ੍ਰੇਰੀ 'ਚ ਕਨਵਰਟ ਹੋ ਜੇ, ਕਿਉਂਕਿ ਉਹ ਮਦਰਸਾ ਹੁੰਦਾ ਸੀ ਪਹਿਲਾਂ, ਆਜ਼ਾਦੀ ਤੋਂ ਪਹਿਲਾਂ। ਉਹ ਅਸੀਂ ਕੋਸ਼ਿਸ਼ ਕਰ ਰਹੇ ਜੁਆਇੰਟ ਉਹਨਾਂ ਦਾ ਹੋ ਜੇ ਤਾਂ ਕਿ ਬੱਚੇ ਨੂੰ ਪੜ੍ਹਾਈ ਲਈ ਉਹ ਵੀ ਆਪਾਂ ਯੂਜ਼ ਕਰ ਸਕੀਏ।
ਸਰ, ਸਿਟੀ ਸਕੂਲ ਦੀ ਗੱਲ, ਕੋਠੀ ਸਕੂਲ ਜਿਹਨੂੰ ਕਹਿੰਦੇ ਆ ਪੁਰਾਣਾ, ਉੱਥੇ ਸਫਾਈ ਦਾ ਬੜਾ ਬੁਰਾ ਹਾਲ ਹੈ।
ਜੀ,
ਜਿਹੜੇ ਦੁਬਾਰਾ ਨੇ ਉਹ ਸਾਈਡ ਬਸਤੀ ਵਾਲਿਆਂ ਨੂੰ ਡੰਪ ਬਣਾ ਰੱਖੇ ਨੇ, ਉਸ ਬਾਰੇ ਤੁਸੀਂ।
ਉਹਦਾ ਅਸੀਂ ਬੜੀ ਜਲਦੀ ਇੱਕ ਪ੍ਰਪੋਜ਼ਲ ਬਣ ਰਹੀ ਹੈ, ਬੜੀ ਜਲਦੀ ਉਹਦਾ ਹੱਲ ਹੋ ਜਾਏਗਾ ਔਰ ਪਰਮਾਨੈਂਟ ਬਹੁਤ ਚੰਗੀ ਚੀਜ਼ ਆਲੂ ਸ਼ਹਿਰ ਨੂੰ ਦਿਆਂਗੇ, ਕੋਸ਼ਿਸ਼ ਹੈ।
ਸਰ, ਇੱਕ ਅ, JALALABAD ਜਿਹੜਾ ਇੱਕ ਇਤਿਹਾਸਕ ਸ਼ਹਿਰ ਹੈ, ਇਹਦੀ ਜਿਹੜਾ ਪੁਰਾਣੀਆਂ ਬਿਲਡਿੰਗ ਸੀਗੀਆਂ ਸਾਰੀਆਂ ਖਤਮ ਕਰ ਦਿੱਤੀਆਂ ਗਈਆਂ ਜੀ, ਦੋ ਜਾਂ ਤਿੰਨ ਰਹਿ ਗਈਆਂ ਨੇ, ਕਿ ਉਹਨਾਂ ਨੂੰ ਬਚਾਉਣ ਵਾਸਤੇ ਕੋਈ ਉਪਰਾਲਾ ਕੀਤਾ ਜਾਊਗਾ ਜੀ?
ਉਹਦੇ ਨੂੰ ਬਚਾਉਣ ਵਾਸਤੇ ਨੋਟ ਵੀ ਚਲਾ ਗਿਆ, ਚੀਫ ਸੈਕਟਰੀ ਸਾਹਿਬ ਤੋਂ ਮਾਰਕ ਵੀ ਹੋ ਗਈ ਹੈ। ਔਰ ਸਾਡੀ ਪੁਰਾਣੀ ਤਹਿਸੀਲ ਜਿਹੜੀ ਸਭ ਤੋਂ ਮੇਨ, ਉਹ ਇੱਕ ਉਹ ਕੋਟੀ ਸਕੂਲ ਦੇ ਅੰਦਰ ਬਿਲਡਿੰਗ ਹੈ ਔਰ ਇੱਕ ਸਾਡੀ ਪੁਰਾਣੀ ਤਹਿਸੀਲ ਦੇ ਅੰਦਰ ਬਿਲਡਿੰਗ, ਉਹਦੀ ਅਸੀਂ ਰੈਨੋਵੇਸ਼ਨ ਅਸੀਂ ਕੋਸ਼ਿਸ਼ ਕਰੀ ਸੀ, ਪਰ ਪੀਡਬਲਿਊ ਡਿਪਾਰਟਮੈਂਟ ਦੀ ਕੋਈ ਉਹਦੇ ਇੰਸਟਰਕਸ਼ਨ ਨਹੀਂ ਵੀ ਇੰਨੀ ਪੁਰਾਣੀ ਬਿਲਡਿੰਗ ਦਾ। ਫਿਰ ਉਹ ਅਸੀਂ ਆਰਕੀਟੈਕਚਰ ਡਿਪਾਰਟਮੈਂਟ ਨਾਲ ਗੱਲ ਕਰੀ ਹੈ, ਉਹ ਸਾਡੀ ਗੱਲਬਾਤ ਉਹਨਾਂ ਨਾਲ ਚੱਲ ਰਹੀ ਹੈ, ਜਿਵੇਂ ਜਿਵੇਂ ਕਰਕੇ ਅਸੀਂ ਪੁਰਾਣੀ ਬਿਲਡਿੰਗਾਂ ਦੇ ਬਚਾ ਸਕੀਏ।
ਐਮਐਲ ਸਾਹਿਬ, ਅੜਤਾਲੀ ਕਰੋੜ ਰੁਪਏ ਆਇਆ ਹੈ।
ਸਰ, ਪਿੱਛ
ਇਸ ਤੋਂ ਇਲਾਵਾ ਵੀ ਕੋਈ ਅਮਾਉਂਟ ਆਉਣ ਦੀ ਕੋਈ ਉਮੀਦ ਹੈ?
ਬਿਲਕੁਲ, ਹਰ ਸਾਲ ਜਿਹੜੀ ਜਿਹੜੀ ਰਿਕੁਆਇਰਮੈਂਟ ਹੈ, ਸਕੂਲ ਵਾਲਿਆਂ ਨੂੰ ਕਿਹਾ ਵੀ ਤੁਸੀਂ ਡਿਮਾਂਡ ਮੰਗੋ, ਉਹ ਡਿਮਾਂਡ ਪੂਰੀ ਕਰਨਾ ਸਾਡਾ ਕੰਮ ਹੈ। ਐਜੂਕੇਸ਼ਨ ਲਈ ਕੋਈ ਰਿਕੁਆਇਰਮੈਂਟ ਨਹੀਂ। I think Punjab ਦਾ ਸਤਾਰਾਂ ਹਜ਼ਾਰ ਸੱਤ ਸੌ ਉਣੰਜਾ ਕਰੋੜ ਰੁਪਇਆ ਸ਼ਾਇਦ ਇਸ ਸਾਲ ਬਜਟ 'ਚ ਆਇਆ ਔਰ ਇਹ ਬਹੁਤ ਵੱਡੀ ਪਹਿਲੀ ਵਾਰੀ ਹੋਇਆ ਐਜੂਕੇਸ਼ਨ 'ਚ ਇੰਨਾ ਵੱਡਾ ਬਦਲਾਅ ਆਇਆ।
ਨਹੀਂ ਪਹਿਲਾਂ ਕਦੇ ਸਕੂਲਾਂ 'ਚ ਕਮਰੇ ਨਹੀਂ ਸੀ, ਕਈ ਬੱਚੇ ਥੱਲੇ ਬਹਿ ਕੇ ਪੜ੍ਹਦੇ ਸੀ। ਸਕੂਲ ਆਫ ਐਮੀਨੈਂਸ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀ। ਪਹਿਲੀ ਵਾਰੀ ਹੋਇਆ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲੈਣੀ ਹੋਏ ਤਾਂ ਪੇਪਰ ਦੇ ਕੇ ਐਡਮਿਸ਼ਨ ਦੇ ਸਕੂਲ।
ਸਰ, ਪਿੱਛੇ ਜੀ ਅ, ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੇ ਅ, ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਹਦੇ ਵਿੱਚ ਸਕੂਲਾਂ ਦੇ ਪੰਜ ਸੌ ਦਾਇਰੇ ਦੇ ਅੰਦਰ ਜਿਹੜੀ ਹੈ ਐਨਰਜੀ ਡਰਿੰਕ ਨਾ ਸੇਲ ਕਰਨ ਦੀ ਨੋਟੀਫਿਕੇਸ਼ਨ ਜਿਹੜਾ ਕੀਤਾ।
ਨਹੀਂ, ਬਿਲਕੁਲ ਚੰਗੀ ਗੱਲ ਹੈ। ਸਾਡੇ ਬੱਚੇ ਨੂੰ ਅਸੀਂ ਜੇ ਪ੍ਰੋਟੀਨ ਪੋਜ਼ਿਟਿਵ ਦਿਆਂਗੇ ਤਾਂ ਬਿਲਕੁਲ ਚੰਗੀ ਗੱਲ ਹੈ। ਜੇ ਇਹੋ ਜਿਹੀ ਚੀਜ਼ ਜਿਹੜੀ ਬੱਚਿਆਂ ਲਈ ਨੁਕਸਾਨ ਕਰਦੀ ਤਾਂ ਸਾਨੂੰ ਰੋਕਣੀ ਵੀ ਚਾਹੀਦੀ ਹੈ। ਔਰ ਸੈਕਿੰਡ ਸਭ ਤੋਂ ਵੱਡੀ ਗੱਲ, ਜਿਹੜੇ ਸਾਡੇ ਸਕੂਲਸ ਹੈ, ਅਸੀਂ ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਭੇਜਦੇ ਹਾਂ। ਜੇ ਬੱਚਿਆਂ ਨੂੰ ਅਸੀਂ ਨਹੀਂ ਸਮਝਾ ਸਕਦੇ ਤਾਂ ਕੌਣ ਸਮਝਾਊ?
ਸਰ, ਨੋਟੀਫਿਕੇਸ਼ਨ ਤਾਂ ਜਾਰੀ ਕਰ ਦਿੱਤਾ ਗਿਆ, ਕੀ ਇਹ ਗਰਾਊਂਡ ਲੈਵਲ ਤੇ ਵੀ ਇਹ ਹੋਏਗਾ ਜਾਂ ਕਿਸੇ ਦੀ ਜ਼ਿੰਮੇਵਾਰੀ ਹੋਏਗੀ ਜਾਂ ਸਕੂਲ ਸਟਾਫ ਦੀ?
ਇਹ ਤਾਂ ਸਾਨੂੰ ਦੁਕਾਨਦਾਰਾਂ ਨੂੰ ਵੀ ਸਮਝਣਾ ਪਊਗਾ, ਸਾਡੇ ਬੱਚੇ ਹੈ, ਜੇ ਅਸੀਂ ਉਹਨਾਂ ਦਾ ਧਿਆਨ ਨਹੀਂ ਰੱਖਾਂਗੇ ਤਾਂ ਕੌਣ ਰੱਖੂਗਾ? ਕਿਉਂਕਿ ਡਾਈਟ ਹੁਣ ਅੱਗੇ ਵਾਲੀ ਰਹੀ ਨਹੀਂ। ਪਹਿਲਾਂ ਹੁੰਦੀ ਸੀ ਵਰਕਆਊਟ ਵਰਕਆਊਟ ਜ਼ਿਆਦਾ ਸੀ, ਡਾਈਟ ਵੀ ਠੀਕ ਸੀ, ਬਟ ਹੁਣ ਥੋੜ੍ਹੀ ਉਹ ਬਿਲਕੁਲ ਹੰਡਰਡ ਪਰਸੈਂਟ ਸਾਰਿਆਂ ਲਈ ਪ੍ਰੋਬਲਮ ਹੈ, ਤਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹਦਾ ਸਹਿਯੋਗ ਦੇ ਕੇ ਦੂਰ ਕਰਨਾ ਚਾਹੀਦਾ।
ਐਮਐਲਏ ਸਾਹਿਬ, ਜੋ ਕਾਗਜ਼ਾਂ ਉੱਤੇ ਸਾਨੂੰ ਅੱਜ ਦਿਖਾਇਆ ਜਾ ਰਿਹਾ, ਕਿ ਰਿਐਲਿਟੀ ਵਿੱਚ ਵੀ ਤੁਸੀਂ ਸਾਡੇ ਪੱਤਰਕਾਰਾਂ ਨੂੰ ਉਹ ਚੀਜ਼ਾਂ ਦਿਖਾ ਸਕਦੇ ਹੋ ਰਿਐਲਿਟੀ?
ਇਹ ਤੁਸੀਂ ਤਾਂ ਹੀ ਤੁਹਾਨੂੰ ਦਿੱਤਾ ਹੈ, ਕਿਉਂਕਿ ਕਿੰਤੂ ਪਰੰਤੂ ਕਈ ਹੋਣੀ ਹੈ। ਇਹ ਉਹਨਾਂ ਨੂੰ ਵੀ ਦੇ ਦਿਓ ਵੀ ਮੇਰੇ ਜਾਓ ਪਿੰਡਾਂ 'ਚ ਚੈੱਕ ਕਰਕੇ ਆਓ। ਤੇ ਤੁਹਾਨੂੰ ਵੀ ਬੇਨਤੀ ਹੈ, ਤੁਸੀਂ ਵੀ ਜ਼ਰੂਰ ਜਿਹੜੇ ਪਿੰਡ ਮੋਸਟਲੀ ਹਰ ਪੱਤਰਕਾਰ ਸਾਹਿਬਾਨ ਸਾਰੇ ਜਾਂਦੇ, ਝੂਠ ਮਾਰ ਕੇ ਕੁਛ ਨਹੀਂ ਮਿਲਣਾ। ਮੈਂ ਤੇ ਪੈਂਤੀ ਕਰੋੜ ਵੀ ਕਹਿ ਸਕਦਾ ਸੀ, ਜੇ ਹੁਣ ਆਏ ਅੜਤਾਲੀ ਕਰੋੜ ਆਏ ਤਾਂ ਮੈਂ ਉਹਨੂੰ ਪੈਂਤੀ ਕਿਵੇਂ ਕਰ ਦੇਗਾ? ਤੁਸੀਂ ਦੱਸੋ। ਇਹ ਤਾਂ ਤੁਸੀਂ ਗਰਲਸ ਸਕੂਲ ਚਲੇ ਜਾਓ, ਬॉयਜ਼ ਸਕੂਲ ਵੇਖ ਲਓ, ਕੋਐਡ ਕਰਿਆ, ਸਕੂਲ ਆਫ ਐਮੀਨੈਂਸ ਬਣਿਆ, ਉੱਥੇ ਦੀ ਸਹੂਲਤਾਂ ਵੇਖ ਲਓ। ਇੱਕ ਪਾਸੇ ਜਿਹੜਾ ਮਰਜ਼ੀ ਤੁਸੀਂ ਚੂਜ਼ ਕਰ ਲਓ, ਜੇ ਗਲਤ ਹੋਈ ਅਸੀਂ ਦੇਣਦਾਰ, ਜੋ ਰਿਐਲਿਟੀ ਹੋਗੀ ਉਹ ਸ਼ੀਸ਼ਾ ਕਰਾਉਣਾ ਸਾਡਾ ਫਰਜ਼ ਹੈ। ਬੱਚਿਆਂ ਦੀ ਡਿਵੈਲਪਮੈਂਟ ਦੀ ਗੱਲ ਹੈ, ਬੱਚੇ ਦੀ ਐਜੂਕੇਸ਼ਨ ਦੀ ਗੱਲ ਹੈ। ਅਸੀਂ ਤਾਂ ਸਾਰਿਆਂ ਨਾਲ ਰਲ ਮਿਲ ਕੇ ਸਹਿਯੋਗ, ਅਸੀਂ ਸਾਡੇ ਰਿਟਾਇਰਡ ਅੰਕਲ ਨੇ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਤਾਂ ਇਹਨਾਂ ਤੋਂ ਵੀ ਪੁਰਾਣਾ ਕੁਝ ਸਿੱਖਦੇ ਰਹਿੰਦੇ ਹਾਂ ਵੀ ਉਸ ਸਮੇਂ ਕੀ ਚੱਲਦਾ ਸੀ, ਵਧੀਆ ਕੀ ਕਰ ਸਕਦੇ ਸੀ, ਹੁਣ ਆਪਾਂ ਉਹਨੂੰ ਕਿਵੇਂ ਅਪਡੇਟ ਕਰ ਸਕਦੇ ਹਾਂ। ਹੁਣ ਤਾਂ ਪ੍ਰਾਈਵੇਟ ਸਕੂਲਾਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕੱਲ੍ਹ ਮੈਂ ਅਰਨੀ ਵਾਲੇ ਸਕੂਲ 'ਚ ਗਿਆ ਸੀ, ਸਾਡੇ ਇੱਕ ਜਤਿੰਦਰ ਭਾਜੀ ਦਾ ਸਕੂਲ ਹੈ, ਇਹਨਾਂ ਕੋਲ ਚਲੇ ਜਾਈਏ, ਨਵੀਂ ਤੋਂ ਨਵਾਂ ਕੁਝ ਦਿਖਦਾ ਰਹਿੰਦਾ ਹੈ। ਤੇ ਘੱਟੋ ਘੱਟ ਪ੍ਰਾਈਵੇਟ ਵਾਲਿਆਂ ਨੂੰ ਹੁੰਦਾ ਨਾ ਜ਼ਿਆਦਾ, ਅਸੀਂ ਉਹ ਸਰਕਾਰੀ ਸਕੂਲਾਂ 'ਚ ਪੂਰੀਆਂ ਸਹੂਲਤਾਂ ਦੇਂਗੇ।
ਸਰ, ਇੱਕ ਆਪਣੇ ਲੱਲਾ ਬਸਤੀ ਭਗਵਾਨਪੁਰਾ ਤੇ ਪ੍ਰਾਇਮਰੀ ਸਕੂਲ ਵੀ ਨਹੀਂ ਹੈਗਾ ਇਹਨਾਂ
ਜਿਵੇਂ ਸਲਮ ਬਸਤੀ ਹੈ, ਇੱਥੇ ਵੈਸੇ ਰਿਕੁਆਇਰਮੈਂਟ ਵੀ ਹੈ, ਜਿਵੇਂ ਬੱਚੇ ਦੂਰ ਤੇ ਮਾਂ ਪਿਓ ਇਹਨਾਂ ਦੇ ਭੇਜਦੇ ਨਹੀਂ
ਜੀ। ਉਹ ਆਪਾਂ ਡਿਪਾਰਟਮੈਂਟ ਸਾਰੇ ਬੀਪੀਓ ਸਾਹਿਬਾਨ ਬੈਠੇ ਆ, ਬੜੀ ਜਲਦੀ ਉਹਦੀ ਆਪਾਂ ਕੋਸ਼ਿਸ਼ ਕਰ ਲੈਂਦੇ, ਜੇ ਪ੍ਰੋਪਰ ਬਿਲਡਿੰਗ ਦਾ ਇੰਤਜ਼ਾਮ ਹੁੰਦਾ ਤਾਂ ਆਪਾਂ ਵੀ ਸਟਾਰਟ ਕਰਨ ਦੀ ਕੋਸ਼ਿਸ਼।
ਸਰ, ਇੱਕ ਅ, ਸਕੂਲਾਂ 'ਚ ਜਿਹੜੀ ਚੋਰੀਆਂ ਹੁੰਦੀਆਂ ਨੇ, ਉਹਦੇ ਵਾਸਤੇ ਸਿਕਿਉਰਿਟੀ ਗਾਰਡ ਜਾਂ ਕੋਈ ਕਿਸ ਤਰ੍ਹਾਂ ਦੀ ਜਿਹੜੀ ਆਪਾਂ
ਬਿਲਕੁਲ, ਹੁਣ ਅਸੀਂ ਵੇਖੋ ਪਹਿਲਾਂ ਚੌਕੀਦਾਰ ਰੱਖੇ ਗਏ ਸੀ, ਉਹਦੇ ਬਾਅਦ ਸਫਾਈ ਕਰਮਚਾਰੀ ਰੱਖੇ ਗਏ, ਹੌਲੀ ਹੌਲੀ ਹੁਣ ਸਟਾਫ, ਅੱਗੇ ਤਾਂ ਕਦੇ ਸਕੂਲਾਂ ਨੂੰ ਪੁੱਛਦੇ ਨਹੀਂ ਹੁੰਦਾ ਸੀ ਕੀ ਹਾਲਾਤ ਸੀ, ਆਪਾਂ ਵੇਖਦੇ ਰਹੇ। ਹੁਣ ਕੋਈ ਸਕੂਲ ਤੁਹਾਨੂੰ ਇਹ ਨਹੀਂ ਮਿਲੇਗਾ ਵੀ ਸਕੂਲ ਦਾ ਹਾਲਾਤ ਬਹੁਤ ਬੁਰੇ। ਘੱਟੋ ਘੱਟ ਕੋਸ਼ਿਸ਼ ਹੈ ਸਾਡੇ ਵੱਲੋਂ।
ਇਹ ਦਿੱਕਤਾਂ ਪ੍ਰਾਇਮਰੀ ਸਕੂਲਾਂ 'ਚ ਜ਼ਿਆਦਾ।
ਨਹੀਂ, ਬਿਲਕੁਲ ਹੰਡਰਡ ਪਰਸੈਂਟ ਪ੍ਰੋਬਲਮ ਹੈ। ਜਿਹੜੀ ਜਿਹੜੀ ਸਟਾਫ ਦੀ ਲੋੜ ਹੈ, ਸਰਕਾਰ ਹੋਰ ਵੀ ਅਸੀਂ ਸਟਾਫ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਚੋਰੀਆਂ ਨਾ ਹੋਣ ਔਰ ਸਕੂਲਾਂ ਨੂੰ ਹੋਰ ਚੰਗੇ ਤਰੀਕੇ ਨਾਲ।
ਸਰ, ਪੰਜਾਬ ਦੇ ਵਿੱਚ ਜਿਹੜੇ ਐਜੂਕੇਸ਼ਨ ਕੋਆਰਡੀਨੇਟਰ ਬਣਾਏ ਨੇ, ਕਿਸ ਮਕਸਦ ਬਣਾਏ ਨੇ?
ਪੰਜਾਬ ਦੇ ਜਿਹੜੇ ਐਜੂਕੇਸ਼ਨ ਕੋਆਰਡੀਨੇਟਰ ਬਣਾਏ ਆ, ਉਹ ਆਪਾਂ ਸੱਤ ਅਪ੍ਰੈਲ ਤੋਂ ਇੱਕ ਨਵਾਂ ਪ੍ਰੋਗਰਾਮ ਸਟਾਰਟ ਹੋ ਰਿਹਾ, ਫਿਰ ਇੱਕ ਦਿਨ ਤੁਹਾਨੂੰ ਬੁਲਾਵਾਂਗੇ, ਉਹਦੇ ਬਾਰੇ ਜਲਦੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਸਰਕਾਰ ਦਾ ਇੱਕ ਹੀ ਮੋਟਿਵ ਹੈ, ਪੜ੍ਹਾਈ ਔਰ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇਣਾ।
ਸਰ, ਇੱਕ ਸਕੂਲ ਆ ਜਿਹੜਾ ਜੀ, ਇੱਕ minute sir please.
ਸਰ, ਐਜੂਕੇਸ਼ਨ ਤੋਂ ਹਟ ਕੇ
Girl school ਆ ਜਿਵੇਂ ਜਾਂ ਸਕੂਲ ਨੇ, ਇਹਨਾਂ ਦੇ ਬਾਹਰ ਚ ਮੁੰਡੇ ਦੋ ਦੋ ਤਿੰਨ ਤਿੰਨ ਮੋਟਰਸਾਈਕਲ ਚੜ੍ਹ ਕੇ ਗੇੜੀਆਂ ਤੇ ਬਹੁਤ ਹੁੰਦੇ ਨੇ, ਖੜ੍ਹ ਬਹੁਤ ਜਾਂਦੇ ਨੇ ਆ ਕੇ। ਪ੍ਰਸ਼ਾਸਨ ਜਦੋਂ ਧਿਆਨ ਹੋ ਜਾਂਦਾ, ਮਾੜੀ ਮੋਟੀ ਸਖਤੀ ਕਰ ਦਿੰਦਾ ਜੀ, ਪਰ ਦੋ ਤਿੰਨ ਦਿਨ ਬਾਅਦ ਫਿਰ ਉਹੀ ਹਾਲਾਤ ਹੋ ਜਾਂਦੇ ਨੇ।
ਨਹੀਂ, ਮੈਂ ਕੋਸ਼ਿਸ਼ ਕਰਦਾ, ਮੈਂ ਅੱਜ ਹੀ ਗੱਲ ਕਰਨਾ ਡੀਐਸਪੀ ਨਾਲ।
ਸਰ, ਪੱਕਾ ਕੰਮ ਹੱਲ
ਅੱਜ ਡੀਐਸਪੀ ਸਾਹਿਬ ਨਾਲ ਗੱਲ ਕਰਕੇ ਆਪਾਂ ਇੱਕ ਪਰਮਾਨੈਂਟ ਬੰਦਾ ਕੋਈ ਹੋਮਗਾਰਡ ਦਾ ਜਾਂ ਕੋਈ ਵਟਐਵਰ ਇੱਕ ਆਪਾਂ ਛੁੱਟੀ ਦੇ ਟਾਈਮ
ਸਰ, ਪੀਸੀਆਰ ਜਿਹੜੀ ਜਿਹੜੇ ਮੋਟਰਸਾਈਕਲ ਹੁੰਦੇ ਨੇ ਜੀ, ਉਹਨਾਂ ਦੀ ਪੱਕੀ ਡਿਊਟੀ ਲਵਾ ਦਿਓ ਜੀ ਟਾਈਮ ਜੀ।
ਲਵਾ ਲਵਾ ਦਿਓ।
ਕਿਉਂਕਿ ਇਹਦਾ ਹੱਲ ਹੋਰ ਕੋਈ ਨਹੀਂ ਹੈਗਾ ਜੀ। ਮੋਟਰਸਾਈਕਲ ਚਲਾਨ ਕੱਟ ਕੇ ਦਿਓ ਨਾ ਬੱਚਿਆਂ ਦੇ ਜਿਹੜੇ ਗੇੜੀਆਂ ਮਾਰਦੇ ਨੇ ਫਾਲਤੂ।
ਆਪਾਂ ਹੁਣੇ ਕਹਿੰਦੇ।
ਸਰ, ਸ਼ਹਿਰ ਇੱਕ ਤੋਂ ਹਟ ਕੇ, ਐਜੂਕੇਸ਼ਨ ਤੋਂ ਹਟ ਕੇ ਹੈ, ਸ਼ਹਿਰ ਦੀਆਂ ਗਲੀਆਂ, ਬਾਜ਼ਾਰਾਂ, ਸੜਕਾਂ ਦਾ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ, ਇਹਦੇ ਬਾਰੇ ਕੀ ਕਰ ਰਹੇ ਹੋ?
ਸੀਵਰੇਜ ਵਾਲਾ ਜਿਹੜਾ ਅਹ, ਬੜੀ ਜਲਦੀ ਹੱਲ ਹੋਣ ਵਾਲਾ ਹੈ। ਉਹਦੀ ਹੁਣ ਪਰਸੋਂ ਮੀਟਿੰਗ ਹੈ ਬੁੱਧਵਾਰ, ਕਿਉਂਕਿ ਉਹ ਵਾਟਰ ਪਬਲਿਕ ਹੈਲਥ ਕੋਲ ਹੈ ਸੀਵਰੇਜ JALALABAD.
ਐਮਐਲਏ ਸਾਹਿਬ, ਤੁਸੀਂ ਵੀ ਹੁਣ ਸੜਕਾਂ ਤੇ ਜਾਂਦੇ ਹੋ ਵੈਸੇ ਇਹਨਾਂ ਦੇ ਨਾਲ।
Agreed sir, agreed.
ਉਹਦੇ 'ਚ ਕੀ ਹੈ ਕਿ ਜਿਹੜੀ ਨਗਰ ਕੌਂਸਲ ਹੈ, ਐਵੇਂ ਖਾਨਾ ਪੂਰਤੀ ਕਰਦੀ, ਜਿਹੜੀ ਆਪਣੇ ਬਜਰੀ ਵਾਲੀਆਂ ਸੜਕਾਂ ਜਾਂ ਅਸੀਂ ਆਪਣੇ ਜਿਹੜੀਆਂ ਲੁੱਕ ਬਜਰੀ ਵਾਲੀਆਂ, ਉਹਦੇ ਵਿੱਚ ਉਹ ਇੰਟਰਲੋਕ ਟਾਈਲਾਂ ਫਿੱਟ ਕਰੀ ਜਾਂਦੀਆਂ ਐਵੇਂ ਫਾਲਤੂ ਦੀ ਖਾਨਾ ਪੂਰਤੀ। ਤੀਜੇ ਦਿਨ ਉਹ ਨਿਕਲ ਕੇ ਉਲਟਾ ਸੜਕਾਂ ਤੇ ਜ਼ਿਆਦਾ ਗੰਦ ਮਿਲਦਾ।
ਜਿਹੜੀ ਬਜਰੀ ਵਾਲੀ ਆ, ਡੀਐਸਪੀ ਸਾਹਿਬ ਸਤਿ ਸ਼੍ਰੀ ਅਕਾਲ। ਡੀਐਸਪੀ ਸਾਹਿਬ, ਸਾਰੇ ਨਾ ਇੱਕ ਜਿਹੜਾ ਆਪਣਾ ਗਰਲਸ ਸਕੂਲ ਵਾਲਾ ਇਸ਼ੂ ਹੈ, ਜਿਹੜੀ ਉਹ ਸਿਕਿਉਰਿਟੀ ਦਾ ਰੀਜ਼ਨ ਹੈ ਵੀ ਜਦੋਂ ਛੁੱਟੀ ਹੁੰਦੀ ਬੱਚੇ ਬੱਚੇ ਬਹੁਤ ਗੇੜੀਆਂ ਮਾਰਨ ਆਉਂਦੇ ਆ। ਇੱਕ ਪੀਸੀਆਰ ਵਾਲਿਆਂ ਨੂੰ ਆਰਡਰ ਕੱਢ ਦਿਓ ਪਰਮਾਨੈਂਟ, ਜਦੋਂ ਛੁੱਟੀ ਦਾ ਟਾਈਮ ਹੋਵੇ ਉੱਥੇ ਖੜ੍ਹ ਜਾਣਾ। ਇਹ ਕਰਵਾ ਦਿਓ, ਇਹ ਤੋਂ ਬਾਅਦ ਇਹ ਪ੍ਰੋਬਲਮ ਨਾ ਕੱਲ੍ਹ ਤੋਂ ਕਰੋ।
ਤੁਸੀਂ ਮੇਨ ਆਪਣੇ ਕਚਹਿਰੀ ਵਾਲੀ ਰੋਡ ਹੀ ਦੇਖੋ।
ਮੈਂ ਉਹਦੇ ਇੱਕ ਮੈਂ ਦੱਸ ਦੇਣਾ, ਉਹਦਾ ਜਿਹੜਾ ਜਿਹੜੀ ਲੁੱਕ ਵਾਲੀ ਸੜਕ ਹੈ ਸਾਡੀ ਪੀਸਫੁਲ, ਉਹ ਅਸੀਂ ਟੈਂਡਰ ਉਹਦਾ ਆਲਰੇਡੀ ਸਾਰਾ ਸੈਂਕਸ਼ਨ ਹੋ ਕੇ ਆ ਗਿਆ ਔਰ ਅੱਜ ਪੰਜ ਵਜੇ ਬੁਲਾਇਆ ਸਾਰੇ ਸਟਾਫ।
ਗਰਮੀ ਦੇ ਕਾਰਨ।
ਗਰਮੀ ਕਰਕੇ, ਕਿਉਂਕਿ ਮਾਰਚ ਤੋਂ ਪਹਿਲਾਂ ਉਹ ਲੁੱਕ ਪੈ ਨਹੀਂ ਸਕਦੀ, ਪਿੰਡਾਂ 'ਚ ਵੀ ਹੋਣੀ ਸਟਾਰਟ ਹੋਈ। ਇਸ ਕਰਕੇ ਅਗਲੇ ਮਹੀਨੇ ਤੱਕ ਤੁਹਾਨੂੰ JALALABAD ਦੀਆਂ ਸਾਰੀਆਂ ਸੜਕਾਂ ਕੰਪਲੀਟ ਮਿਲ
ਸਰ, ਇੱਕ ਪ੍ਰਾਈਵੇਟ ਸਕੂਲਾਂ ਦੇ ਵਿੱਚ ਹਰ ਸਾਲ ਸਿਲੇਬਸ ਚੇਂਜ ਹੋ ਜਾਂਦਾ ਹੈ, ਇਹਦੇ ਬਾਰੇ ਸਰਕਾਰ ਕੀ ਕਰ ਰਹੀ ਹੈ? ਕੀ ਉਹਨਾਂ ਨੂੰ ਹਰ ਸਾਲ ਅਹਿਸਾਸ ਹੁੰਦਾ ਵੀ ਪਿਛਲੇ ਸਾਲ ਅਸੀਂ ਪੜ੍ਹੇ ਲਿਖੇ ਨਹੀਂ ਸੀ, ਐਤਕੀ ਜ਼ਿਆਦਾ ਪੜ੍ਹ ਗਏ, ਸਿਲੇਬਸ ਚੇਂਜ ਕਰਤੀ?
ਬਿਲਕੁਲ ਇਹਦੇ
ਗਰੀਬ ਬੰਦੇ ਨੂੰ ਕਿਤਾਬਾਂ ਲੈਣੀਆਂ ਜਿਹੜੀਆਂ ਔਖੀਆਂ ਹੋ ਜਾਂਦੀਆਂ। ਅਸੀਂ ਪੜ੍ਹਦੇ ਸੀ, ਅਸੀਂ ਕਿਤਾਬਾਂ ਲੈ ਲੈਂਦੇ ਸੀ ਇੱਕ ਦੂਜੇ ਤੋਂ, ਹੁਣ ਤਾਂ ਉਹ ਸਿਸਟਮ ਹੀ ਖਤਮ ਹੋ ਗਿਆ।
ਨਹੀਂ, ਉਹ ਅਸੀਂ ਡੀਓ ਸਭਾ ਤੇ ਅਸੀਂ ਗੱਲ ਕਰੀ ਉਹਦੇ ਬਾਰੇ।
ਅੱਠਵੀਂ ਤੱਕ ਫ੍ਰੀ ਫ੍ਰੀ ਹੈ ਬੁੱਕਸ, ਕਿਤਾਬਾਂ ਫ੍ਰੀ ਹੈ ਸਰ।
ਮਾਰੇ ਪ੍ਰਾਈਵੇਟ।
ਦੀ ਗੱਲ ਕਰ ਰਹੇ ਹਾਂ।
ਪ੍ਰਾਈਵੇਟ ਨਹੀਂ ਹੈਗੀਆਂ।
ਪ੍ਰਾਈਵੇਟ।
ਬਾਹਰ ਸ਼ੌਪ ਤੇ ਦੇ ਦੇਣੇ ਜੀ।
ਉਹ ਅਸੀਂ ਅਸੀਂ ਨਹੀਂ, ਉਹਦੇ ਬਾਰੇ ਨਾ ਹੁਣ ਕੋਈ ਜਲਦੀ ਉਹਦਾ ਕੋਈ ਹੱਲ ਕਰਨ ਲੱਗਿਆ ਤਾਂ ਕਿ ਉਹ ਨਾ ਹੋਵੇ।
ਆਪਾਂ ਵੀ ਇਹ ਵੀ ਪੜ੍ਹੇ, ਕਿਤਾਬਾਂ ਲੈ ਲਈਆਂ।
ਜਿਹੜੀ ਪ੍ਰੋਬਲਮ ਹੈ, ਉਹ ਸਾਰੇ ਦੇ ਸਾਹਮਣੇ ਹੀ ਹੈ।
ਕਿਤਾਬਾਂ ਇੱਕੋ ਦੁਕਾਨ ਤੋਂ ਮਿਲਦੀਆਂ ਨੇ ਜੀ, ਇਹ ਤੇ ਕੋਈ ਰੀਜਨ।
ਕਿਤਾਬਾਂ ਤਾਂ ਹੁਣ ਕੋਈ ਦੂਜਾ ਦੁਕਾਨ ਰੱਖ ਲਵੇ, ਕੌਣ ਰੋਕ ਸਕਦਾ?
ਸਰ, ਰੱਖਦੇ ਹੀ ਕੋਈ ਨਹੀਂ ਜੀ ਉਹ।
ਨਹੀਂ, ਕਿਤਾਬਾਂ ਦੇ
ਇੱਕੋ ਦੁਕਾਨ ਤੋਂ ਮਿਲਦੀਆਂ ਨੇ।
ਨਹੀਂ, ਉਹ ਬਿਲਕੁਲ ਮੈਂ ਸਮਝਦਾ ਸਾਰੀ ਗੱਲ ਕਿਵੇਂ ਚੱਲਦਾ ਹੈ, ਪਰ ਇਹ ਵੇਖੋ, ਕਿਤਾਬ ਕੋਈ ਵੀ ਰੱਖ ਸਕਦਾ ਇਹਦੇ 'ਚ। ਉਹਦੇ ਬਾਰੇ ਡੀਐਸ ਸਾਹਿਬ ਨੂੰ ਆਪਾਂ ਕਰ ਲੈਣੇ ਗੱਲ, ਕੀ ਹੱਲ ਹੋ ਸਕਦਾ, ਜਲਦੀ ਤੋਂ ਜਲਦੀ ਉਹ ਵੀ ਹੱਲ।
ਸਰ।